ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਰਚਾ 100ਵੇਂ ਦਿਨ ਦੇ ਵਿੱਚ ਪਹੁੰਚਿਆ ਤਾਂ ਅੱਜ ਲੱਖਾਂ ਦੇ ਇਕੱਠ ਸੀ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਤੇ। ਸ਼ੰਭੂ ਅੱਜ 21 ਫਰਵਰੀ ਵਾਂਗੂ ਇਕੱਠ ਸੀਗਾ ਮਾਵਾਂ ਭੈਣਾਂ ਦਾ, ਨੌਜਵਾਨਾਂ ਦਾ। ਇੱਕ ਤੁਹਾਨੂੰ ਖਾਸ ਗੱਲ ਦੱਸੀਏ ਵੀ ਮਾਵਾਂ ਭੈਣਾਂ ਨੂੰ ਬੇਨਤੀ ਕੀਤੀ ਸੀ ਆਪਾਂ, ਜਦੋਂ ਰੇਲਵੇ ਟਰੈਕ ਤੇ ਬੈਠੇ ਸੀਗੇ, ਉਦੋਂ ਮਾਵਾਂ ਭੈਣਾਂ ਨੇ ਵਾਢੀਆਂ ਦੇ ਵਿੱਚ ਮੋਰਚਾ ਸੰਭਾਲਿਆ ਤੇ ਉਹਨਾਂ ਨੂੰ ਕਿਹਾ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਛੁੱਟੀਆਂ ਪਈਆਂ ਨਾ ਹੋਈਆਂ ਜੂਨ ਦੀਆਂ, ਉਦੋਂ ਬੱਚਿਆਂ ਨੂੰ ਇੱਕ ਵਾਰ ਮੋਰਚੇ ਜ਼ਰੂਰ ਵਿਖਾਇਓ। ਤੇ ਅੱਜ ਸ਼ਹੀਦ ਭਗਤ ਸਿੰਘ ਜ਼ੋਨ, ਗੁਰੂ ਹਰਸਹਾਇ ਇਲਾਕਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ ਵੀ ਯੋਧੇ ਨਾਲ ਆਏ ਆਪਣੇ ਵੱਡਿਆਂ ਵਡੇਰਿਆਂ ਦੇ। ਇਹਨਾਂ ਨੂੰ ਪਤਾ ਵਾ ਵੀ ਕਿੱਤਾ ਬਚਣਾ ਕਿਵੇਂ ਆ, ਇਹਨਾਂ ਨੂੰ ਪਤਾ ਵਾ ਕਿਰਤ ਬਚਣੀ ਕਿਵੇਂ ਆ। ਸੋ ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਆ ਕਿ ਤੂੰ ਸਾਡੇ ਵਾਸਤੇ ਕਿੱਲਾਂ ਕੋਕੇ ਲਾ ਕੇ ਰਾਹ ਬੰਦ ਕੀਤੇ ਸੀ, ਅੱਜ ਉਸੇ ਪੰਜਾਬ ਦੇ ਵਿੱਚ ਟੱਪਣ ਦੀ ਕੋਸ਼ਿਸ਼ ਕਰ ਰਿਹਾ ਹੈ ਮੋਦੀ ਜੀ। ਅਸੀਂ ਜਿੰਨੀ ਜੋਗੇ ਹੋਏ ਉਹ ਮੱਥਾ ਲਾਵਾਂਗੇ, ਅਸੀਂ ਆਵਾਂਗੇ, ਸਾਡੇ ਸਵਾਲਾਂ ਦੇ ਜਵਾਬ ਦੇਵੀਂ। ਸਾਡਾ ਘੇਰਨ ਦਾ, ਵਿਰੋਧ ਦਾ ਕੋਈ ਮਕਸਦ ਨਹੀਂਗਾ, ਪਰ ਜਿਹੜੀਆਂ ਮੰਗਾਂ ਮੰਨ ਕੇ ਮੁੱਕਰ ਗਿਆ ਵਾ, ਉਹਨਾਂ ਦਾ ਦੱਸੀਂ, ਤੇ ਜਿਹੜੇ ਸਾਡੇ ਸ਼ੁਭਕਰਨ ਨੂੰ ਗੋਲੀ ਮਾਰੀ ਆ, ਉਹ ਦੱਸੀਂ, ਵਿਸ਼ਵ ਵਪਾਰ ਦੀਆਂ ਨੀਤੀਆਂ ਲੈ ਕੇ ਆਏ, ਉਹ ਦੱਸੀਂ, ਔਰ ਨਾਲ ਇਹ ਪੁੱਛਣਾ ਵਾ ਵੀ 200 ਦਿਨ ਮਨਰੇਗਾ ਕਿਉਂ ਨਹੀਂ ਦਿੱਤੀ ਜਾ ਸਕਦੀ, 700 ਰੁਪਿਆ ਦਿਹਾੜੀ ਮਜ਼ਦੂਰ ਦੀ ਕਿਉਂ ਨਹੀਂ ਕਰ ਰਹੇ? ਅਸੀਂ ਵੀ ਦੇਸ਼ ਦੇ ਕਿਰਤੀ ਕਾਮੇ ਆ, ਕਿਸਾਨ ਮਜ਼ਦੂਰ, ਸਾਨੂੰ 10,000 ਪੈਨਸ਼ਨ ਕਿਉਂ ਨਹੀਂ? ਇਹ ਸਵਾਲ ਵਾ ਸਾਡੇ ਤੇ ਇਹਨਾਂ ਸਵਾਲਾਂ ਦੇ ਉੱਤੇ ਜਵਾਬ ਦਿਓ, ਵਡੱਪਣ ਵਿਖਾਓ ਆਪਦਾ। ਅਸੀਂ ਆਵਾਂਗੇ, ਤੁਸੀਂ ਸਭਾ ਦੇ ਵਿੱਚ ਬੈਠ ਕੇ ਜਵਾਬ ਦਿਓ, ਤਾਂ ਅਸੀਂ ਕਵਾਂਗੇ ਕਿ ਸਾਡੇ ਤੀਜੇ ਹੀ ਟਰਮ ਦੇ ਪੀਐਮ ਜਿਹੜੇ ਆ, ਉਹ ਸੱਚੀ ਮੁੱਚੀ ਕਿਸਾਨਾਂ ਮਜ਼ਦੂਰਾਂ ਦੇ ਆ। ਲੋਕਤੰਤਰ ਦੇ ਵਿੱਚ ਲੋਕਾਂ ਦਾ ਮਜ਼ਾਕ ਨਹੀਂ ਉਡਾਉਂਦੇ, ਤੇ ਨਹੀਂ ਤੇ ਭਾਈ ਆਵੀਂ ਸਾਡੇ ਖੂਹ ਤੇ, ਗੱਲਾਂ ਕਰਾਂਗੇ ਮੂੰਹ ਤੇ, ਸਵਾਲ ਜਵਾਬ ਤੇ ਹੋਣਗੇ, ਘੇਰਾ ਘੇਰਾਈ ਤਾਂ ਫਿਰ ਹੋਊਗੀ। ਮਿੱਤਰ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।